ਲੋਕ ਸਭਾ ਚੋਣਾਂ ਲਈ ਸਾਰੀ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ ਹੈ, ਪਰ ਬਠਿੰਡਾ ਤੇ ਫਿਰੋਜ਼ਪੁਰ ਤੇ ਅਜੇ ਪ੍ਰਮੁੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਨਹੀਂ ਐਲਾਨੇ। ਪਰ ਪੰਜਾਬ ਦੀ ਹੌਟ ਸੀਟ ਮੰਨੀ ਜਾਂਦੀ ਲੋਕ ਸਭਾ ਹਲਕਾ ਬਠਿੰਡਾ ਤੋਂ ਆਪ ਪਾਰਟੀ ਨੇ ਤਲਵੰਡੀ ਸਾਬੋ ਦੀ ਵਿਧਾਇਕਾ ਬਲਜਿੰਦਰ ਕੌਰ ਤੇ ਦਾਅ ਖੇਡਿਆ ਹੈ। ਦੋ ਹਜ਼ਾਰ ਚੌਦਾਂ 'ਚ ਤਲਵੰਡੀ ਸਾਬੋ ਤੋਂ ਜਿਮਨੀ ਚੋਣ ਲੜ ਕੇ ਆਪਣੀ ਰਾਜਨੀਤੀ ਸ਼ੁਰੂਆਤ ਕਰਨ ਵਾਲੀ ਬਲਜਿੰਦਰ ਕੌਰ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਤਲਵੰਡੀ ਸਾਬੋ ਹਲਕੇ ਤੋਂ ਜਿੱਤ ਕੇ ਵਿਧਾਨ ਸਭਾ ਪਹੁੰਚੇ। ਹਲਕੇ ਦੇ ਪਿੰਡ ਜਗਾ ਰਾਮ ਤੀਰਥ ਦੀ ਜੰਪਲ ਬਲਜਿੰਦਰ ਕੌਰ ਦਾ ਵਿਆਹ ਕੁਝ ਸਮਾਂ ਪਹਿਲਾਂ ਮਾਝਾ ਯੂਥ ਵਿੰਗ ਦੇ ਪ੍ਰਧਾਨ ਸੁਖਰਾਜ ਸਿੰਘ ਬੱਲ ਨਾਲ ਅੰਮ੍ਰਿਤਸਰ ਵਿਖੇ ਹੋਇਆ। ਬਲਜਿੰਦਰ ਕੌਰ ਨੇ ਕਿਹਾ ਕਿ ਪਾਰਟੀ ਨੇ ਪਹਿਲਾਂ ਜੋ ਜ਼ਿੰਮੇਵਾਰੀਆਂ ਉਹਨਾਂ ਨੂੰ ਦਿੱਤੀਆਂ ਸੀ, ਉਹਨਾਂ ਨੇ ਤਨਦੇਹੀ ਨਾਲ ਨਿਭਾਈਆਂ ਨੇ ਤੇ ਹੁਣ ਵੀ ਉਹ ਤਨਦੇਹੀ ਨਾਲ ਹੀ ਨਿਭਾਉਣਗੇ।
ਦੇਖੋ, ਮੈਨੂੰ ਮੈਂ ਭੋਗ ਤੇ ਸੀ ਜਦੋਂ ਮੈਨੂੰ ਇਸ ਅਨਾਉਂਸਮੈਂਟ ਦਾ ਪਤਾ ਚੱਲਿਆ ਤੇ ਮੈਂ ਬਹੁਤ ਰਿਣੀ ਆ, ਮੈਂ ਸ਼ੁਕਰਾਨਾ ਕਰਦੀ ਹਾਂ ਉਸ ਪਰਮਾਤਮਾ ਦਾ ਕਿ ਜਦੋਂ ਹੀ ਮੈਨੂੰ ਪਤਾ ਚੱਲਿਆ, ਮੈਂ ਸਭ ਤੋਂ ਪਹਿਲਾਂ ਤਖਤ ਸਾਹਿਬ ਤੇ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਦੇ ਲਈ, ਸ਼ੁਕਰਾਨਾ ਕਰਨ ਦੇ ਲਈ ਇੱਥੇ ਆਈ ਹਾਂ ਤੇ ਪੂਰੀ ਪਾਰਟੀ ਦਾ ਮੈਂ ਧੰਨਵਾਦ ਕਰਦੀ ਹਾਂ ਤੇ ਜਿੰਨੀਆਂ ਵੀ ਜ਼ਿੰਮੇਵਾਰੀਆਂ ਮੈਨੂੰ ਪਹਿਲਾਂ ਪਾਰਟੀ ਨੇ ਦਿੱਤੀਆਂ ਨੇ, ਉਹਨਾਂ ਨੂੰ ਵੀ ਮੈਂ ਤਨਦੇਹੀ ਦੇ ਨਾਲ ਨਿਭਾਇਆ ਹੈ। Once again, I'm ready for, I'm committed to the party. ਜਿੰਨੀਆਂ ਵੀ ਜ਼ਿੰਮੇਵਾਰੀਆਂ ਹੁਣ ਮੈਨੂੰ ਪਾਰਟੀ ਦੇ ਰਹੀ ਆ, ਚਾਹੇ ਮੈਨੂੰ ਲੋਕ ਸਭਾ ਸੀਟ ਤੋਂ ਇਲੈਕਸ਼ਨ ਲੜਾਉਣ ਦਾ ਪਾਰਟੀ ਨੇ ਫੈਸਲਾ ਕੀਤਾ ਹੈ ਤੇ ਮੈਂ ਉਹਨੂੰ ਤਨਦੇਹੀ ਦੇ ਨਾਲ ਨਿਭਾਉਂਗੀ।
ਭਾਵੇਂ ਕਿ ਬਲਜਿੰਦਰ ਕੌਰ ਦੇ ਮੁਕਾਬਲੇ 'ਚ ਸੁਖਪਾਲ ਖਹਿਰਾ ਤੋਂ ਇਲਾਵਾ ਵੱਡੇ ਉਮੀਦਵਾਰ ਆਉਣ ਦੀ ਉਮੀਦ ਹੈ, ਪਰ ਬਲਜਿੰਦਰ ਕੌਰ ਆਗੂ ਨੂੰ ਵੱਡਾ ਨਾ ਮੰਨ ਕੇ ਵੋਟਰਾਂ ਨੂੰ ਵੱਡਾ ਮੰਨਦੀ ਹੈ, ਜਿਸ ਲਈ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਚੋਣ ਲੋਕ ਲੜਦੇ ਹਨ, ਲੋਕਾਂ ਨੇ ਹੀ ਪਹਿਲਾਂ ਉਹਨਾਂ ਨੂੰ ਜਿਤਾਇਆ ਸੀ ਤੇ ਹੁਣ ਵੀ ਉਹੀ ਜਿਤਾਉਣਗੇ। ਬਲਜਿੰਦਰ ਕੌਰ ਨੇ ਕਿਹਾ ਕਿ ਪੰਜਾਬ ਵਿੱਚ ਮੁੱਦੇ ਬਹੁਤ ਨੇ। ਇਸ ਮੌਕੇ ਵਿਰੋਧੀ ਪਾਰਟੀਆਂ ਤੇ ਤੰਜ ਕੱਸਦੇ ਹੋਏ ਬਲਜਿੰਦਰ ਕੌਰ ਨੇ ਕਿਹਾ ਕਿ ਪਹਿਲਾਂ ਦਸ ਸਾਲ ਅਕਾਲੀ ਭਾਜਪਾ ਨੇ ਕੁਝ ਨਹੀਂ ਕੀਤਾ ਤੇ ਹੁਣ ਕਾਂਗਰਸ ਨੇ ਬੁਰਾ ਹਾਲ ਕਰ ਦਿੱਤਾ ਹੈ ਪੰਜਾਬ ਦਾ।
ਪਬਲਿਕ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਕੋਈ ਵੀ ਵੱਡੀ ਚੁਣੌਤੀ ਨਹੀਂ ਹੈ। ਪਹਿਲਾਂ ਵੀ ਤਲਵੰਡੀ ਸਾਬੋ ਦੀ ਲੜਾਈ ਮੇਰੇ ਲੋਕਾਂ ਨੇ ਲੜੀ ਹੈ। ਜੇ ਮੈਨੂੰ ਐਮਐਲਏ ਬਣਾਉਣ ਵਾਲੇ ਨੇ ਤਾਂ ਮੇਰੇ ਹਲਕੇ ਦੇ ਲੋਕ ਨੇ, ਜਿਨ੍ਹਾਂ ਨੇ ਮੈਨੂੰ ਇੰਨਾ ਮਾਨ ਸਨਮਾਨ ਦਿੱਤਾ ਆ। ਤੇ ਜੇ ਮੈਂ ਗੱਲ ਕਰਾਂ, ਪਬਲਿਕ ਵੱਡੀ ਹੁੰਦੀ ਹੈ, ਜਨਤਾ ਵੱਡੀ ਹੁੰਦੀ ਆ, ਤੇ ਇਸ ਵਾਰੀ ਵੀ ਜਿਹੜੀ ਲੜਾਈ ਲੜਨ ਦੇ ਲਈ ਮੇਰੇ ਲੋਕ ਆ, ਜਿਹੜੇ ਮੇਰੇ ਪਿੰਡਾਂ ਦੇ ਸਤਿਕਾਰਯੋਗ ਬਜ਼ੁਰਗ, ਮੇਰੇ ਵੀਰ ਭਾਈ, ਉਹ ਸਾਰੇ ਤਿਆਰ ਖੜੇ ਨੇ। ਇਹ ਲੜਾਈ ਮੇਰੀ ਇਕੱਲਿਆਂ ਦੀ ਨਹੀਂ ਹੈ ਤੇ ਜਦੋਂ ਪਬਲਿਕ ਖੜੀ ਹੁੰਦੀ ਆ, ਉਦੋਂ ਜਿਹੜੇ ਵੱਡੇ ਵੱਡੇ ਥੰਮ ਨੇ ਉਹ ਹਿੱਲ ਜਾਂਦੇ। ਨਹੀਂ, ਦੇਖੋ, ਐਮਐਲਏ ਬਣਾਉਣ ਵਾਲੇ ਕੌਣ ਲੋਕ ਸੀਗੇ? ਉਹ ਜਿਹੜੇ ਲੋਕਲ, ਚਾਹੇ ਉਹ ਮੌੜ ਆ, ਚਾਹੇ ਤੁਸੀਂ ਮਾਨਸਾ ਦੀ ਗੱਲ ਕੀਤੀ ਹੈਗੀ ਹੈ, ਤੇ ਉਹ ਆਮ ਲੋਕ ਨੇ ਹਨਾ ਜਿਨ੍ਹਾਂ ਨੇ ਐਮਐਲਏ ਬਣਾਇਆ ਹੈ। ਤੇ ਵੋਟਾਂ ਜਿਹੜੀਆਂ ਨੇ ਉਹ ਲੋਕਾਂ ਨੇ ਪਾਉਣੀਆਂ ਹੁੰਦੀਆਂ ਨੇ, ਪਬਲਿਕ ਨੇ ਪਾਉਣੀਆਂ ਹੁੰਦੀਆਂ ਨੇ। ਸੋ ਸਾਰਾ ਜਿਹੜੇ ਫੈਸਲਾ ਕਰਨਾ ਆ ਲੋਕ ਸਭਾ ਦੇ ਵਿੱਚੋਂ ਕਿਹਨੂੰ ਜਿਤਾਉਣਾ ਆ ਤੇ ਕਿਹਨੂੰ ਹਰਾਉਣਾ ਆ, ਕਿਹਨੂੰ ਵੋਟ ਪਾਉਣੀ ਆ, ਕਿਹਨੂੰ ਅੱਗੇ ਲੈ ਕੇ ਜਾਣਾ ਆ, ਉਹ ਤਾਂ ਪਬਲਿਕ ਨੇ ਕਰਨਾ ਆ। ਸੋ ਪਬਲਿਕ ਵੱਡੀ ਆ, ਜਨਤਾ ਵੱਡੀ ਆ, ਜਨਤਾ ਦਾ ਫੈਸਲਾ ਵੱਡਾ ਆ, ਕੋਈ ਇੱਥੇ ਲੀਡਰ ਵੱਡਾ ਨਹੀਂ। ਮੁੱਦੇ ਕੀ, ਹੁਣ ਤੱਕ ਦਸ ਸਾਲ ਹੋ ਗਏ ਇੱਥੇ ਐਮਪੀ ਬਣ ਕੇ ਗਿਆ ਨੂੰ ਵੀ ਬਾਹਰ ਸਿਮਰਤ ਕੌਰ ਬਾਦਲ ਨੂੰ, ਹੁਣ ਤੱਕ ਉਹਨਾਂ ਨੇ ਕੀਤਾ ਹੀ ਕੀ ਆ? ਕਿ ਮੁੱਦੇ ਹੀ ਮੁੱਦੇ ਆ ਪੰਜਾਬ ਦੇ ਵਿੱਚ। ਦਸ ਸਾਲ ਪਹਿਲਾਂ ਬਾਦਲ ਸਰਕਾਰ ਲੁੱਟ ਕੇ ਖਾ ਗਈ, ਉਸ ਤੋਂ ਬਾਅਦ ਕਾਂਗਰਸ ਸਰਕਾਰ ਆ ਗਈ ਆ, ਦਸ ਸਾਲ ਹਰਸਿਮਰਤ ਕੌਰ ਜੀ ਨੂੰ ਹੋ ਗਏ। ਪਹਿਲੀ ਗੱਲ ਤਾਂ ਜਿਹੜੇ ਉਹਨਾਂ ਦੇ ਬਣਦੇ ਫੰਡਸ ਨੇ, ਐਮਪੀ ਦੇ ਅੰਡਰ ਆਉਂਦੇ ਨੇ, ਉਹ ਫੰਡਸ ਦਾ ਹਲੇ ਤੱਕ ਉਹਨਾਂ ਨੂੰ ਚਾਹੀਦਾ ਸੀਗਾ ਕਿ ਪਿੰਡਾਂ ਦੇ ਵਿੱਚ ਜਾ ਕੇ ਵੰਡਦੇ, ਲੋਕਾਂ ਦੇ ਘਰਾਂ ਦਾ ਵਿਕਾਸ ਕਰਦੇ, ਪਬਲਿਕ ਦਾ ਵਿਕਾਸ ਕਰਦੇ, ਐਜੂਕੇਸ਼ਨ ਦਾ ਵਿਕਾਸ ਕਰਦੇ। ਅੱਜ ਹਸਪਤਾਲਾਂ ਦੇ ਹਸਪਤਾਲ ਖਾਲੀ ਪਏ ਨੇ। ਸੋ ਮੁੱਦੇ ਹੀ ਮੁੱਦੇ ਆ, ਕਿਹੜਾ ਕੰਮ ਐਸਾ ਜਿਹੜਾ ਕੀਤਾ ਹੈ ਹੁਣ ਤੱਕ?
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।